ਲੈ ਕੇ ਆ ਗਿਆ ਵਾ ਬਲੈਰੋ ਦੇ ਮਗਰ, ਦੇਖ ਸਕਦੇ ਆ ਬਲੈਰੋ ਟਰੈਕਟਰ ਬਣਾਈ ਆ। 14 ਫੁੱਟਾ ਦਾ ਹੋਊਗਾ, 14 ਫੁੱਟਾ ਟਰਾਲਾ ਮਗਰ ਲਈ ਜਾਂਦੇ ਬਾਪੂ, ਦੇਖ ਸਕਦੇ ਆ। ਆਜੋ ਤੁਹਾਨੂੰ ਮਿਲਾਉਂਦੇ ਆ ਤੇ ਗੱਲਬਾਤ ਕਰਾਉਣੇ ਆ, ਵੀਡੀਓ 'ਚ ਬਣੇ ਰਹੋ।
ਤਲਵੰਡੀ ਭੰਗੇਰੀਆਂ ਦੇ ਵਿੱਚ ਪਹੁੰਚੇ ਆ ਜੀ, ਜ਼ਿਲ੍ਹਾ ਮੋਗਾ ਪੈਂਦਾ ਜੀ ਇਹਨੂੰ।
ਜ਼ਿਲ੍ਹਾ ਮੋਗਾ।
ਤੇ ਆਪਾਂ ਬਾਈ ਕੋਲੇ ਪਹੁੰਚੇ ਜੀ। ਬਾਈ ਕੋਲੇ ਕਿੰਨੇ ਟਰਾਲੇ ਜੀ ਆਪਣੇ ਕੋਲੇ?
ਚਾਰ ਖੜੇ ਜੀ, ਇੱਕ ਕੱਲ੍ਹ ਨੂੰ ਆਉਣਾ।
ਅੱਛਾ, ਚਾਰ ਖੜੇ ਆ ਇਸ ਵਕਤ, ਚਾਰ ਖੜੇ ਆ ਜੀ, ਇੱਕ ਕੱਲ ਨੂੰ ਆ ਜਾਊਗਾ।
ਹਾਂਜੀ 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 ਹਾਂਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ।
ਤੇ ਇਹਦੇ ਬਾਰੇ ਚਾਨਣਾ ਪਾਇਓ ਜੀ ਮਾੜਾ ਜਿਹਾ।
ਇਹ 16/7 ਦਾ ਟਰਾਲਾ ਬਾਈ ਜੀ।
ਅੱਛਾ, 16/7 ਦਾ ਜੀ।
ਹਾਂ, ਡਬਲ ਜੈਕ ਹੈ।
ਅੱਛਾ, ਠੀਕ ਹੈ, ਡਬਲ ਜੈਕ ਆ ਜੀ।
ਹਾਂ, ਪਲਾਜ਼ਮਾ ਕੱਟ ਬੈੱਡ ਲੱਗਾ 3 ਫੁੱਟ ਉੱਪਰ, ਜਾਲੀ ਵਗੈਰਾ ਲੱਗੀ।
ਅੱਛਾ, ਪਲਾਜ਼ਮਾ ਕੱਟ ਵਾਢਾ।
ਹਾਂਜੀ।
ਠੀਕ ਆ ਜੀ, ਠੀਕ ਆ।
ਹਾਂ, ਰੇਲ ਵਾਲਾ ਹਿੱਸਾ ਇਹਦਾ ਨਟੀਆਂ ਹੱਬਾਂ।
ਅੱਛਾ, 10 ਨਟੀਆਂ ਹੱਬਾਂ ਵਾ ਤੇ ਰੇਲ ਵਾਲਾ ਹਿੱਸਾ ਹੈ ਨਾ ਜੀ।
ਹਾਂਜੀ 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 ਹਾਂ, ਦੋ ਜੈਕ ਲੱਗੇ ਹੋਏ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂ।
ਤੇ ਜਿਹੜਾ ਇਹਦਾ ਵਜਨ ਆ ਜੀ, ਵਜਨ ਕਿੰਨਾ ਜੀ ਇਹਦਾ?
ਇਹਦਾ 30 ਕੁਇੰਟਲ ਹੈ ਜੀ ਵਜਨ।
ਅੱਛਾ, 30 ਕੁਇੰਟਲ ਵਜਨ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹ ਕਿੱਥੋਂ ਤਿਆਰ ਕਰਵਾਇਆ ਬਾਪੂ?
ਜਲੰਧਰ ਤੋਂ ਕਰਾਉਣੇ ਜੀ।
ਅੱਛਾ, ਜਲੰਧਰ ਤੋਂ।
ਹਾਂਜੀ ਹਾਂਜੀ।
ਐਨ ਪੂਰੇ ਹੈਵੀ ਬਣਿਆ ਜੀ।
ਪੂਰੇ ਹੈਵੀ ਚ ਬਾਈ ਜੀ।
ਆਹ ਤਾਂ ਮਤਲਬ ਤਸੱਲੀ ਨਾ।
100 ਰੁਪਏ ਕਿਲੋ ਤੋਲ ਕੇ ਦੇਣਾ, ਪਰ ਜ਼ਿਮੀਂਦਾਰਾ ਕੰਮ ਆਇਆ ਨਹੀਂ ਗਾ ਵੀ MRF ਦੇ ਚਾਰੇ।
ਅੱਛਾ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਮਿੱਤਰੋ, ਟਾਇਰ ਵੀ ਤੁਸੀਂ ਦੇਖ ਸਕਦੇ ਹੋ, ਟਾਇਰ ਵੀ ਬਾਪੂ ਸਾਫ਼ ਪਿਆ ਹਨਾ।
ਹਾਂਜੀ ਹਾਂਜੀ। ਵਧੀਆ ਟਾਇਰ ਹੈ ਜੀ, ਪੂਰਾ ਕੰਮ ਵਾਲਾ।
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਐਨ ਤੁਹਾਨੂੰ ਅਗਲੀ ਸਾਈਡ ਵੀ, ਇੱਧਰਲੀ ਸਾਈਡ ਵੀ ਦਿਖਾ ਦਿੰਦੇ, ਪਰਲੀ ਸਾਈਡ। ਇਹ ਡਬਲ ਜੈਕ ਆ ਜੀ ਇਹ?
ਹਾਂਜੀ, ਡਬਲ ਜੈਕ ਹੈ ਜੀ।
ਠੀਕ ਆ ਜੀ।
ਜੈਕਾਂ ਦੀ ਗਾਰੰਟੀ 3 ਮਹੀਨੇ ਦੀ।
ਅੱਛਾ, ਜੈਕਾਂ ਦੀ ਗਾਰੰਟੀ ਹੈ।
ਹਾਂ, ਕੋਈ ਸ਼ਿਕਾਰਾ ਬਦਲ ਕੇ ਨਵਾਂ ਮਿਲ ਜਾਂਦਾ।
ਅੱਛਾ, 3 ਮਹੀਨਿਆਂ ਦੀ ਗਾਰੰਟੀ ਹੈ।
ਹਾਂ ਹਾਂ, ਮੂਹਰੇ ਗਾਟਾ ਵੀ 10 ਇੰਚੀ ਲੱਗਾ, ਚੈਸੀ ਵੀ 10 ਦੀ ਨੂੰ।
ਅੱਛਾ, ਗਾਟਾ 10 ਇੰਚ ਦਾ, 86 ਵੀ।
ਹਾਂ, ਟਾਟਾ ਸੇਲ ਦਾ ਮਾਲ ਲੱਗਾ, ਬੱਤੇ ਵੀ ਟਾਟਾ ਸੇਲ ਦੇ ਸਾਰਾ।
ਅੱਛਾ, ਟਾਟਾ ਸੇਲ ਦਾ ਮਾਲ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਲਓ ਮਿੱਤਰੋ, ਟਾਟਾ ਸੇਲ ਦਾ ਮਾਲ ਲੱਗਿਆ, ਵਧੀਆ ਮਾਲ ਲੱਗਿਆ ਕਹਿਣ ਦਾ ਮਤਲਬ ਹਨਾ।
ਹਾਂਜੀ ਹਾਂਜੀ। ਪੂਰਾ ਵਧੀਆ ਬਣੇ, ਸ਼ੌਂਕ ਨਾਲ ਬਣੇ।
ਤੇ ਦੇਖ ਸਕਦੇ ਹੋ, ਐਂਡ ਤੇ ਆਪਾਂ ਬਾਪੂ ਦਾ ਨੰਬਰ ਵੀ ਬੋਲਾਂਗੇ।
ਹੂੰ।
ਅੱਗੇ ਲੈ ਕੇ ਚੱਲੀਏ ਜੀ।
ਹਾਂ, ਇਹ 12 6.5 ਹੈ ਜੀ।
6.5 ਦਾ ਜੀ। ਅੱਛਾ, ਇਹ 12 ਵਾ 6.5।
ਹਾਂਜੀ ਹਾਂਜੀ।
ਠੀਕ ਆ ਜੀ।
ਇਹ ਵੀ ਪੂਰਾ ਹੈਵੀ ਚ ਬਣੇ, 25 ਕੁਇੰਟਲ 10 ਕਿਲੋ ਵਜਨ ਇਹਦਾ। ਹਾਂ, ਰੇਲ ਵਾਲਾ, ਹਾਂ ਹਾਂ, ਰੇਲ ਵਾਲਾ ਹਿੱਸਾ ਲਾ ਕੇ 10 ਨਟੀ ਹੱਬ ਇਹਨੂੰ ਲੱਗੀ ਹੈ।
ਅੱਛਾ, 25 ਕੁਆਂਟਲ 10 ਕਿਲੋ। ਅੱਛਾ, ਇਹਨੂੰ ਵੀ 10 ਨਟੀ ਹੱਬ ਹਨਾ।
ਹਾਂ, 5 mm ਦਾ ਫਰਸ਼ ਆ ਟਾਟਾ ਸੇਲ ਦਾ ਜੀ।
ਠੀਕ ਆ ਜੀ।
ਹਾਂ
ਅੱਛਾ, ਫਰਸ਼ ਕਿਹੜਾ ਜੀ? 5 mm ਦਾ ਟਾਟਾ ਸੇਲ ਦਾ।
ਹਾਂ, 5 mm ਦਾ ਟਾਟਾ ਸੇਲ ਦਾ। ਹਾਂਜੀ।
ਠੀਕ ਆ ਜੀ।
ਪਲਾਜ਼ਮਾ ਕੱਟ ਬੈੱਡ ਲੱਗਾ ਜੀ।
ਅੱਛਾ, ਪਲਾਜ਼ਮਾ ਕੱਟ ਬੈੱਡ ਆ।
ਹਾਂਜੀ ਹਾਂਜੀ।
ਲਓ ਮਿੱਤਰੋ, ਦੇਖ ਸਕਦੇ ਹੋ।
ਇਹ ਵੀ ਆਪਾਂ 2.5 ਲੱਖ ਦਾ ਦੇ ਦਾਂਗੇ।
ਅੱਛਾ, ਇਹ 2.5 ਲੱਖ ਦਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਜਿਹੜਾ ਜੀ ਆਪਣੀ ਵੀਡੀਓ ਦੇਖ ਕੇ ਆਊਗਾ, ਉਹ ਚ ਮਾਨਤਾਨ ਹੋ ਕਰੋਗੇ?
ਹਾਂ, ਔਰ ਮਾਨਤਾਨ ਹੋ ਗਏ, ਪੂਰਾ ਮਾਨਤਾਨ।
ਠੀਕ ਆ ਜੀ।
ਹਾਂਜੀ।
ਲਓ ਵੀ ਮਤਲਬ ਕੰਡੀਸ਼ਨ ਤੁਸੀਂ ਟਰਾਲੇ ਦੇਖ ਸਕਦੇ, ਐਨ ਪੂਰੇ ਹੈਵੀ ਬਣਿਆ ਜੀ। ਦੇਖ ਸਕਦੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਟਾਇਰ ਟੱਪਾ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਜੀ। ਥੱਲੇ ਵੀ ਤੁਹਾਨੂੰ ਦਿਖਾ ਦਿੰਦੇ ਜੀ। ਤੇ ਕਿੰਨਾ ਵਜਨ ਦੱਸਿਆ ਸੀ ਇਹਦਾ ਜੀ?
25 ਕੁਇੰਟਲ 10 ਕਿਲੋ, 10 ਕਿਲੋ।
25 ਕਿਲੋ 10 ਕੁਆਂਟਲ ਇਹਦਾ ਵਜਨ ਆ ਜੀ, ਦੇਖ ਸਕਦੇ ਹੋ। ਤੇ ਅੱਗੇ ਕਿਹੜੇ ਜੀ ਆਪਣੇ ਕੋਲੇ?
ਉਧਰ ਖੜੇ ਦੋ 14 ਫੁੱਟ।
ਅੱਛਾ, ਉਧਰਲੀ ਸਾਈਡ।
ਅੱਛਾ, ਆਹ 14 70 ਆ ਜੀ।
14 7, ਹਾਂ, ਡਬਲ ਜੈਕ ਜੀ।
ਅੱਛਾ, ਇਹ ਵੀ ਡਬਲ ਜੈਕ ਆ ਜੀ, ਠੀਕ ਆ।
ਹਾਂਜੀ ਹਾਂ, ਰੇਲ ਵਾਲਾ ਹਿੱਸਾ ਦਾ ਨਟੀਆਂ ਹੱਬਾਂ।
ਅੱਛਾ, ਰੇਲ ਵਾਲਾ ਹਿੱਸਾ ਜੀ।
ਹਾਂ।
10 ਨਾਡੀਆਂ ਹੱਬਾਂ ਦੇਖ ਸਕਦੇ ਮਿੱਤਰੋ।
ਹਾਂ, ਡਬਲ ਜੈਕ।
ਇਹ ਡਬਲ ਜੈਕ ਆ ਹੈ ਜੀ। ਠੀਕ।
10 ਦੀ ਚੈਸੀ, 10 ਦਾ ਹੀ ਗਾਟਾ ਲੱਗਾ ਮੂਹਰੇ।
ਅੱਛਾ, ਆਹ ਵੀ ਗਾਟਾ 10 ਦਾ ਹੀ ਹੈ ਨਾ, 10 ਦੀ ਚਾਸੀ ਆ।
ਹਾਂ, 10 ਦਾ ਜੀ, ਹਾਂ। ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ, ਇਹਦਾ 26 ਕੁਆਂਟਲ ਵਜਣਾ ਜੀ।
ਇਹਦਾ ਵਜਨ ਕਿੰਨਾ ਬਾਪੂ? ਇਹਦਾ 26।
ਹਾਂ, ਇਹ 2,60,000 ਦਾ ਦੇ ਦਾਂਗੇ।
ਠੀਕ, 2,60,000 ਦਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਲਾਈਟਾਂ ਵਗੈਰਾ ਸਾਰਾ ਲੱਗਾ, ਮੋਡੀਫਾਈ ਹੋਇਆ, ਵੀਲ ਕੱਪ ਵਗੈਰਾ ਸਾਰਾ ਕੰਪਲੀਟ।
ਠੀਕ ਆ। ਲਓ ਮਿੱਤਰੋ, ਦੇਖ ਸਕਦੇ ਵੀਲ ਕੱਪ ਵਗੈਰਾ ਪਏ ਆ ਐਨ ਵਧੀਆ।
ਹਾਂ, ਪਿੱਛੇ ਵੀ ਲਾਈਟਾਂ ਲੱਗੀਆਂ ਥੱਲੇ, ਆਹ ਵੱਡੀਆਂ ਲਾਈਟਾਂ ਵੀ ਦਿਖਾ ਰਹੀ, ਥੱਲੇ ਵੀ ਲੱਗੀਆਂ ਇੱਧਰ ਦੀ ਦੇ।
ਅੱਛਾ, ਠੀਕ ਆ ਜੀ।
ਹਾਂਜੀ।
ਅੱਛਾ, ਵੱਡੀਆਂ ਲਾਈਟਾਂ ਵੀ ਲੱਗੀਆਂ।
ਹਾਂਜੀ ਹਾਂ, ਸਾਰਾ ਪੂਰਾ ਅਸੈਸਰੀ ਲੱਗੀ ਆ।
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਹਾਂ, ਮੈਟ ਵਗੈਰਾ ਸਾਰੇ ਲੱਗੇ।
ਬਾਕੀ ਬਰੀਕੀ ਤੁਸੀਂ ਚੈੱਕ ਕਰਕੇ ਲਿਆ ਸਕਦੇ ਕਿ ਨਹੀਂ?
ਹਾਂਜੀ ਹਾਂਜੀ, ਮਰਜ਼ੀ।
ਠੀਕ ਆ ਜੀ। ਇਹ ਕਿੰਨਾ ਸੀਗਾ ਜੀ ਇਹ?
14 7।
14 7 ਦਾ ਡਬਲ ਜੈਕ ਆ।
ਡਬਲ ਜੈਕ, ਦੋ ਜੈਕ ਲੱਗੇ।
ਠੀਕ।
ਹਾਂ, ਡਾਲਾ ਤਿੰਨ ਸਾਈਡਾਂ ਨੂੰ ਖੁੱਲ੍ਹਦਾ।
ਅੱਛਾ, ਤਿੰਨਾਂ ਸਾਈਡਾਂ ਡਾਲਾ ਖੋਲਦਾ।
ਹਾਂ ਹਾਂ, 3 ਫੁੱਟ ਬੈੱਡ ਤਿਆਰ ਆ, ਉੱਪਰ ਜਾਲੀ ਲੱਗੀ।
ਠੀਕ ਆ ਜੀ। ਆਹ 3 ਫੁੱਟ ਬੈੱਡ ਆ।
ਹਾਂਜੀ ਹਾਂਜੀ।
ਲਓ ਮਿੱਤਰੋ, ਡਾਲਾ ਤੁਸੀਂ ਦੇਖ ਸਕਦੇ ਹੋ ਮਿੱਤਰੋ।
ਬਕਸੇ ਦੇ ਉੱਪਰ ਵੀ ਪੈਪ ਲੱਗਾ 2 ਇੰਚੀ ਦਾ, ਸਟੈਂਡਰਡ ਸਾਈਜ਼ ਆ, 2 ਫੁੱਟ ਸਾਈਜ਼ ਆ ਬਕਸੇ ਦਾ, 3 ਫੁੱਟ ਦਾ।
ਅੱਛਾ, ਠੀਕ ਆ ਜੀ, ਠੀਕ ਆ। ਮਤਲਬ ਕਹਿਣ ਦਾ ਪੂਰਾ ਤਸੱਲੀ ਨਾਲ ਤਿਆਰ ਹੋਏ ਆ, ਦੱਸਣ ਦੀ ਲੋੜ ਨਹੀਂ ਕਿ ਨਹੀਂ?
ਹਾਂ, ਪੂਰਾ ਵਧੀਆ ਜੀ, ਹਾਂ, ਪੂਰਾ ਰੂਹ ਨੂੰ ਬਣਿਆ। ਹਾਂਜੀ ਹਾਂਜੀ, ਜਿਵੇਂ ਮਰਜ਼ੀ ਕੰਮ ਲਓ।
ਠੀਕ ਆ ਜੀ, ਠੀਕ ਆ। ਲਓ ਵੀ ਅੱਗੇ ਚੱਲਦੇ ਆ ਜੀ।
16 7 ਡਬਲ ਜੈਕ।
ਅੱਛਾ, ਇਹ 16 7 ਆ ਜੀ, ਡਬਲ ਜੈਕ ਆ।
ਹਾਂ, 16 7 ਡਬਲ ਜੈਕ ਆ ਜੀ। ਹਾਂ, ਪਲਾਜ਼ਮਾ ਕੱਟ ਬੈੱਡ 'ਚ ਬਣਿਆ।
ਇਹਦਾ ਵੀ 10 ਦਾ ਹੀ ਘੱਟ ਆ ਜੀ, 10 ਦੀ ਚਾਸੀ।
10 ਦਾ ਹੀ ਘੱਟ ਆ ਇਹਦਾ। ਹਾਂਜੀ, ਦੋ ਜੈਕ ਲੱਗੇ, ਰੇਲ ਵਾਲਾ ਹਿੱਸਾ।
ਠੀਕ, ਠੀਕ ਆ ਜੀ। ਰੇਲ ਵਾਲਾ ਹਿੱਸਾ ਜੀ ਇਹਦਾ ਵੀ।
ਹਾਂਜੀ ਹਾਂਜੀ, 10 ਨਟੀਆਂ ਹੱਬਾਂ।
ਅੱਛਾ, 10 ਨਟੀਆਂ ਹੱਬਾਂ।
ਹਾਂ, ਹਾਂਜੀ ਹਾਂਜੀ।
ਠੀਕ ਆ ਜੀ। ਐਨ ਵੀਲ ਵੂਲ ਆ ਵਧੀਆ ਪਾਇਆ ਜੀ ਹਨਾ, ਘੈਂਟ ਗੱਲਬਾਤ ਆ ਬਾਪੂ।
ਹਾਂ, ਪੂਰਾ ਵੀਲ ਕੱਪ ਲੱਗਿਆ। ਹਾਂਜੀ ਹਾਂਜੀ ਹਾਂਜੀ। ਟਾਟਾ ਦੀ ਸਟੀਲੀ ਹੱਬ ਲੱਗੀ।
ਲਓ ਮਿੱਤਰੋ ਦੇਖ। ਠੀਕ ਆ ਜੀ।
ਹਾਂਜੀ,
ਇਹਦਾ ਵਜਨ ਕਿੰਨਾ ਜੀ?
ਇਹਦਾ 30 ਕੁਆਂਟਲ ਵਜਣਾ ਜੀ।
30 ਕੁਇੰਟਲ।
ਹਾਂਜੀ,
ਠੀਕ ਆ ਜੀ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ ਐਨ ਪੂਰੀ ਗੱਲਬਾਤ ਆ।
ਇੱਥੋਂ ਸੁੱਚ ਛੱਡ ਦੀ ਬਾਹਰੋਂ ਦੀ, ਚਾਨਣ ਪਊ। ਆਹ ਸੁੱਚ ਲਾ ਦੇ ਬਾਹਰ, ਬਾਹਰ ਚਾਨਣ ਜਿਹਾ ਪੈ ਜੂ, ਥੋੜਾ ਗਾਂਹ ਕਰ
ਬਾ ਕੋਈ ਗੱਲ ਨਹੀਂ, ਇੱਧਰੋਂ ਦਿਖਾ ਦਿੰਦੇ।
ਆ ਪਿੱਛੋਂ ਸਾਰਾ ਬੈਨ ਬੁੰਨਰ ਆਜੂ ਸੋਹਣਾ।
ਲਓ ਮਿੱਤਰੋ, ਦੇਖ ਸਕਦੇ ਹੋ ਆ ਵੀ ਇਹ 16 7 ਦਾ ਸੀਗਾ ਹਨਾ ਜੀ।
16 7 ਡਬਲ ਜੈਕ ਬਾਈ ਦਾ ਫਰਸ਼ ਲੱਗਾ ਜੀ।
ਠੀਕ ਆ। ਅੱਛਾ, 5 mm ਦਾ ਇਹਦੇ ਫਰਸ਼।
ਹਾਂ, ਸਾਈਡ 10 ਗੇਜ ਲੱਗੀ ਵੀ।
ਠੀਕ ਹੈ ਜੀ, ਠੀਕ ਆ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਚਾਰੇ ਪਾਸੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਅੱਛਾ, ਤਿੰਨੇ ਪਾਸੇ ਡਾਲਾ ਖੁੱਲਦਾ ਜੀ ਇਹਦਾ ਵੀ।
ਹਾਂ, ਤਿੰਨ ਸਾਈਡਾਂ ਡਾਲਾ ਖੁੱਲਦਾ ਜੀ।
ਅੱਛਾ, ਠੀਕ ਆ ਜੀ,
ਹਾਂ, ਉੱਪਰ ਛਤਰੀ ਵਾਲਾ ਪੈਪ ਵੀ ਲੱਗਾ।
ਠੀਕ ਆ ਜੀ।
ਹਾਂਜੀ ਹਾਂ,
ਲਓ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ।
ਪੂਰਾ ਮੋਡੀਫਾਈ ਆ।
ਨਹੀਂ,
ਗਾਟਾ ਵੀ 10 ਦਾ, ਹੁੱਕ 4 ਇੰਚੀ ਮੂਹਰੇ ਹੁੱਕ ਦਿਖਾ ਦਿਓ।
ਠੀਕ ਆ, ਹੁੱਕ 4 ਇੰਚੀ,
4 ਇੰਚੀ ਹੁੱਕ ਪਾਈ ਆ, ਆਮ ਤਿੰਨ ਪੈਂਦੀ ਯਾਰ, 4 ਹੁੱਕ ਪਾਈ 4 ਇੰਚੀ।
ਪੂਰੀ ਗੱਲਬਾਤ ਬਣਾਈ ਹੈ।
ਹਾਂਜੀ ਹਾਂ, ਆ ਬੱਤੇ ਵੀ ਅੱਗੇ ਵਾਲੇ ਬੱਤੇ, ਅਗਲਾ ਪਹਿਲਾ ਬੱਤਾ ਨਾ ਡਬਲ ਕਰਕੇ ਲਾਇਆ ਵੀ ਬੱਤਾ।
ਠੀਕ ਆ ਜੀ, ਠੀਕ ਆ। ਅੱਛਾ, ਆਹ ਵੀ ਡਬਲ ਕਰਕੇ ਲਾਇਆ ਬੱਤਾ ਹੈ।
ਹਾਂ ਹਾਂ, ਪਿੱਛੇ ਵਾਲਾ ਵੀ। ਹਾਂਜੀ, ਪੂਰੀ ਮਜ਼ਬੂਤੀ ਚ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਸੀਜ਼ਨ ਦਾ ਕਰਕੇ ਬਾਪੂ ਆਫਰ ਦਵੋਗੇ ਮਾੜੀ ਮੋਟੀ?
ਕੋਈ ਨਹੀਂ, ਮਾਨਤਾਨ ਕਰਾਂਗੇ ਐਨ।
ਕਰੋਗੇ ਮਾਨਤਾਨ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ?
ਹਾਂਜੀ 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 ਹਾਂਜੀ, ਜ਼ਰੂਰ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਅੱਗੇ ਸੀਜ਼ਨ ਆਉਂਦਾ ਤੁਹਾਨੂੰ ਪਤਾ ਵਾ, ਤੇ ਟਰਾਲੇ ਬਾਈ ਬਾਪੂ ਕੋਲੇ ਚਾਰ ਖੜੇ, ਚਾਰ ਆ ਕਿ ਪੰਜ ਆ ਜੀ ਆਪਣੇ ਕੋਲ?
ਚਾਰ ਖੜੇ, ਦੋ ਸਵੇਰ ਨੂੰ ਆ ਜਾਣਗੇ ਹੋਰ।
ਅੱਛਾ, ਦੋ ਹੋਰ ਆ ਜਾਣਗੇ, ਛੇ ਆ ਕਹਿਣ ਦਾ ਮਤਲਬ।
ਹਾਂਜੀ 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 ਹਾਂਜੀ। ਆਉਂਦੇ ਜਾਂਦੇ ਰਹਿੰਦੇ, ਬਾਬੇ ਦੀ ਕਿਰਪਾ ਨਾਲ ਵਿਕੀ ਜਾਂਦਾ ਮਾਲ ਆਈ ਜਾਂਦਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਠੀਕ ਆ ਜੀ।
ਆਪ ਹੀ ਖੇਤੀ ਕਰਨਾ, ਆਪਾਂ ਨੂੰ ਆਪ ਨੂੰ ਵੀ ਚਾਹੀਦਾ ਤਿੰਨ ਕੁ ਟਰਾਲੇ ਤਾਂ।
ਮਤਲਬ ਜਿਹੜਾ ਆਪਾਂ ਨੂੰ ਚਾਹੀਦਾ, ਜਿਹੇ ਜਿਹਾ ਮਰਜ਼ੀ, ਜਿੱਡਾ ਮਰਜ਼ੀ ਹਨਾ, ਆਪਾਂ ਨੂੰ ਟਰਾਲਾ ਮਿਲ ਜੂਗਾ।
ਹਾਂ, ਜਿਹੜਾ ਸਾਈਜ਼ ਮਰਜੀ ਮਿਲ ਜੂਵੇ, ਬਣਵਾ ਵੀ ਸਕਦਾ ਆਪਣੀ ਡਿਮਾਂਡ ਤੇ ਦੱਸ ਕੇ। ਜਿਹੜਾ ਮਾਲ ਲਾਉਣਾ, ਕਿੰਨਾ ਸਾਈਜ਼ ਬਣਾਉਣਾ, ਕਿੰਨਾ ਵਜਨ, ਉਵੇਂ ਹੀ ਬਣਾ ਦਈਦਾ।
ਅੱਛਾ, ਬਣਵਾ ਵੀ ਦਓਗੇ। ਠੀਕ ਆ ਜੀ, ਠੀਕ ਆ।
ਹਾਂਜੀ ਹਾਂ।
ਤੇ ਰੇਟ ਆ ਜਿਹੜਾ ਆਪਣਾ ਕਿਲੋਆਂ ਦੇ ਹਿਸਾਬ ਨਾਲ ਹਨਾ ਜੀ।
ਹਾਂਜੀ, ਤੋਲ ਕੇ ਦੱਸ ਦੇ ਜੇ ਮਾਲ ਲਾਉਣਾ ਉਹ ਰੇਟ।
ਅੱਛਾ, ਠੀਕ ਆ ਜੀ।
ਹਾਂਜੀ।
ਤੇ ਐਡਰੈਸ ਦੇ ਦਿਓ ਜੀ ਆਪਣਾ ਮਾੜਾ ਜਿਹਾ।
ਹਾਂ, ਪਿੰਡ ਆਪਣਾ ਤਲਵੰਡੀ ਭੰਗੇਰੀਆਂ ਜੀ, ਨੇੜੇ ਮੋਗਾ।
ਠੀਕ ਆ ਜੀ, ਠੀਕ।
ਜਸਮੇਲ ਸਿੰਘ ਧਾਲੀਵਾਲ, 9815213532।
ਇਹ ਨੰਬਰ ਆ ਜੀ ਆਪਣਾ।
ਹਾਂਜੀ ਹਾਂਜੀ
ਲਓ ਮਿੱਤਰੋ, ਇਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਬਾਕੀ 4-5 ਟਰਾਲੇ ਆ ਜੀ, 4 6 ਆ, ਚਾਰ ਘਰੇ ਖੜੇ ਆ, ਦੋ ਹੋਰ ਆਉਣੇ ਆ।
ਹਾਂਜੀ ਹਾਂਜੀ
ਤੇ ਬਾਕੀ ਤੁਸੀਂ ਤਿਆਰ ਕਰਵਾ ਵੀ ਸਕਦੇ ਹੋ ਸਾਈਜ਼ ਤੇ ਹਨਾ।
ਹਾਂਜੀ ਹਾਂਜੀ, ਕਰਾ ਦੇ ਜਦੋਂ ਕਹੋ। ਆਪਣੀ ਡਿਲੀਵਰੀ 10 ਤੋਂ 12 ਦਿਨ ਵਿੱਚ ਡਿਲੀਵਰੀ ਆਪਣੀ, ਕੋਈ ਦੇਰੀ ਨਹੀਂ ਜ਼ਿਆਦਾ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਅੱਛਾ, ਠੀਕ ਆ ਜੀ।
ਹਾਂਜੀ, 8 10 ਦਿਨ, 12 ਦਿਨ ਬਸ।
ਬਾਕੀ ਸੀਜ਼ਨ ਦਾ ਕਰਕੇ ਮਾੜਾ ਮੋਟਾ ਮਾਣ ਤਾਣ ਵੀ ਕਰੋਗੇ।
ਹਾਂਜੀ ਹਾਂਜੀ, ਉਹ ਵੀ ਕਰਦਾ।
ਲਓ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ। ਤੇ ਧੰਨਵਾਦ ਸੱਜਣੋ।